ਇਹਦਾ ਕਹਿੰਦੇ ਪਾਸਪੋਰਟ ਦੇ ਉੱਤੇ ਨਾਮ ਸੁਖਦੀਪ ਸਿੰਘ ਹੈ।
ਔਰ ਲੱਲੀਆਂ ਵਾਲੇ ਸੰਦੀਪ ਦਾ ਨਾਮ ਵੀ ਕਹਿੰਦੇ ਸੁਖਦੀਪ ਸਿੰਘ ਕੰਗ ਸੀਗਾ, ਪਰ ਕਬੱਡੀ ਦੇ ਵਿੱਚ ਉਹਨੂੰ ਸੰਦੀਪ ਕਹਿਣ ਲੱਗ ਪਏ। ਇਸ ਨੌਜਵਾਨ ਦਾ ਨਾਮ ਵੀ ਸੁਖਦੀਪ ਹੈ, ਪਰ ਕਬੱਡੀ ਦੇ ਵਿੱਚ ਸੰਦੀਪ ਕਰਕੇ ਮਸ਼ਹੂਰੀ ਹੋਈ ਹੈ। ਲਓ ਪਹਿਲੀ ਰੇਡ ਪੈ ਗਈ ਹੈ ਔਰ ਦੂਜੇ ਪਾਸੇ ਕਹਿੰਦੇ ਅਮਨਾ ਭੂੰਦੜ ਵਾਲਾ ਪਾਲੂ ਵਰਗੇ, ਸੁਖਪਾਲ ਵਰਗੇ ਜਾਫੀ ਨੇ ਰੂੜੇ ਕੇ ਪਿੰਡ ਜ਼ਿਲ੍ਹਾ ਬਰਨਾਲਾ ਦੇ। ਸੰਦੀਪ ਦੀ ਰੇਡ ਪੈਂਦੀ ਹੋਈ ਦੋਦੇ ਵਾਲੇ ਦੀ, ਚੋਟੀ ਦਾ ਖਿਡਾਰੀ, ਔਰ ਸਾਹਮਣੇ ਹਲਕਾ ਜਿਹਾ ਟੱਚ ਕਰਕੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੈ ਵੀ ਦੀਪ ਕਾਲਾ ਆ ਗਿਆ, ਕਾਲਾ ਪਾ ਰਿਹਾ,
ਲਓ ਕਾਲਾ ਆ ਗਿਆ, ਧੂਰਕੋਟੀ ਆ ਗਿਆ। ਬਾਬੇ ਬਰਿਆਮ ਸਿੰਘ ਦੀ ਵੱਡੀ ਕਿਰਪਾ ਕਹਿੰਦੇ ਧੂਰਕੋਟ ਪਿੰਡ ਤੇ। ਲੈ ਵੀ ਜੱਗੂਆ, ਪਹਿਲਾਂ ਵਾਲੇ ਮੈਚ ਤੂੰ ਫਲੀ ਨਹੀਂ ਭੰਨੀ, ਆਓ ਵੇਖਾਂਗੇ। ਪਰ ਧੂਰਕੋਟੀਆ ਅੰਕ ਆਪਣੀ ਟੀਮ ਦੇ ਲਈ ਜੁੜ ਗਿਆ। ਕੌਡੀ ਵਾਲੇ ਮੱਲ ਆਏ ਹੈ ਕਿ ਮੈਗੀਆਂ ਨਾ ਕਦੋਂ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਦੇ ਨਹੀਂ ਰੋੜੇ ਪਾਈ ਦੇ, ਕਦੇ ਨਾ ਪੜਾਕੂ ਮੁਰੇ ਅੜੇ ਡਿਗਰੀ, ਜਿਵੇਂ ਚੋਰਾਂ ਮੁਰੇ ਅੜਦੇ ਨਾ ਜਿੰਦੇ ਸੋਹਣਿਆ, ਮਾਵਾਂ ਦੀਆਂ ਛਾਤੀਆਂ ਚੋਂ ਜਿਹੜੀ ਮਿਲਦੀ ਦਲੇਰੀ।
ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਆਹ ਸਾਹਮਣੇ ਨੌਜਵਾਨ ਹੱਲਾ ਗੁੱਲਾ ਹੋ ਗਿਆ। ਅਮਨਾ ਭੂੰਦੜ ਵਾਲਾ ਜਿਹਨੇ ਤਕੜੇ ਜੱਫੇ ਲਾ ਲਾ ਕੇ ਦੁਨੀਆ ਨਚਾਈ ਹੈ। ਰੁਪਿੰਦਰ ਪੇਸੇ ਦੇ ਨਾਲ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਰੇਡਰ ਦਾ। ਭੂਰੀ ਆ ਗਿਆ ਛੰਨਾ ਵਾਲਾ, ਯੂਰਪ ਦੇ ਵਿੱਚ ਖੇਡਿਆ ਨੌਜਵਾਨ, ਨਿਊਜ਼ੀਲੈਂਡ ਦੇ ਵਿੱਚ ਖੇਡਿਆ, ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਔਰ ਸਾਹਮਣੇ ਕਬੱਡੀ ਪਾਉਣ ਦੇ ਲਈ ਭੂਰੀ ਛੰਨਾ ਵਾਲਾ, ਫਤਿਹਗੜ੍ਹ ਛੰਨਾ ਪਿੰਡ, ਪਰ ਹਾਕਮ ਵਾਲੀਏ ਦਾ ਵੀ ਸਿੱਕਾ ਚੱਲਦਾ। ਮੁਕਾਬਲਾ ਕਹਿੰਦੇ ਅੰਗਰੇਜ਼ਾਂ ਵਰਗੇ ਨੌਜਵਾਨ ਦੇ ਨਾਲ ਹੈ, ਜਿਹਦਾ ਕਹਿੰਦੇ ਸਰੀਰ, ਜਿਹਦੀ ਦਿੱਖ ਅੰਗਰੇਜ਼ਾਂ ਵਰਗੀ ਹੈ। ਇਹ ਹੈ ਜੱਗੂ ਹਾਕਮ ਵਾਲੀਆ, ਪਰ ਪੁਆਇੰਟ ਭੂਰੀ ਦਾ। ਅਗਲੀ ਰੇਡ ਗੁਰਵਿੰਦਰ ਸਿੰਘ ਖੂਨਣ ਵਾਲਾ ਪਾ ਰਿਹਾ ਹੈ। ਔਰ ਗੁਰਵਿੰਦਰ ਖੂਨਣ ਵਾਲੇ ਦੀ ਰੇਡ ਤੇ ਦੂਜੇ ਪਾਸੇ ਕਹਿੰਦੇ ਫੜਿਆ ਹੋਇਆ ਗੁੱਟ ਸੁਖਪਾਲ, ਸੁਖਪਾਲ।
ਲਓ ਕਹਿੰਦੇ ਸੰਧੂਆਂ ਦਾ ਪੁੱਤ ਅੰਕ ਆਪਣੀ ਟੀਮ ਦੇ ਲਈ ਜੁੜ ਗਏ ਤੇ ਚਾਚਾ ਜੀ ਦੇ ਲਾਗੇ ਖੂਨਣ ਪਿੰਡ ਹੈ। ਲਓ ਧੂਰਕੋਟੀਏ ਨੇ ਧਾਵਾ ਬੋਲ ਦਿੱਤਾ ਹੈ। ਹਾਕਮ ਵਾਲੀ ਹੈ, ਨਾਲ ਕਾਲਾ ਹੈ, ਨਾਲ ਕਹਿੰਦੇ ਸੋਨਾ ਲੱਗਿਆ ਹੋਇਆ ਹੈ।
ਔਰ ਸੋਨਾ ਬਾਂਦਰ ਡੋੜ ਪਿੰਡ ਦਾ, ਠੱਠੀ ਦੇ ਲਾਗੇ, ਬਬੀਹੇ ਦੇ ਲਾਗੇ ਬਾਂਦਰ ਰੋਡ ਪਿੰਡ ਦਾ ਸੋਨਾ, ਨੀਰੂ ਬਾਜਵਾ ਦੇ ਪਿੰਡਾਂ ਦਾ ਇਹ ਨੌਜਵਾਨ। ਪਰ ਸਾਹਮਣੇ ਆਪਾਂ ਵੇਖਦੇ ਵੀ ਮੁਕਾਬਲਾ ਜਿਹੜਾ ਹੋਇਆ ਉਹ ਘੋੜੇ ਦੇ ਨਾਲ ਹੋਇਆ ਤੇ ਪੁਆਇੰਟ ਜਿਹੜਾ ਰੇਡਰ ਦਾ ਕਾਲੇ ਦਾ। ਸੰਦੀਪ ਅਗਲੀ ਰੇਡ ਪਾ ਰਿਹਾ ਹੈ। ਸੰਦੀਪ ਦੋਦੇ ਵਾਲਾ ਜੀ ਦਾ ਅੰਦਾਜ਼ ਬਹੁਤ ਸੋਹਣਾ ਹੈ, ਕਾਰੀ ਸਾਰੀ ਦੇ ਕਾਕੇ ਵਾਂਗੂ ਜ਼ੋਰ ਬਹੁਤ ਘੱਟ ਲਾਉਂਦਾ ਹੈ ਔਰ ਰੇਡ ਬਹੁਤ ਸੋਹਣੀ ਪਾਉਂਦਾ ਹੈ, ਜਾਫੀਆਂ ਨੂੰ ਨੇੜੇ ਨਹੀਂ ਲੱਗਣ ਦਿੰਦਾ। ਲਓ ਸਾਹਮਣੇ ਮੁਕਾਬਲਾ ਜਿਹੜਾ ਫਿਰ ਰੂੜੇ ਕੇ ਵਾਲੇ ਸੁਖਪਾਲ।
ਓ ਬਾਈ ਦੋਦੇ ਵਾਲੇ ਦੀ ਖੇਡ ਕਿਵੇਂ ਲੱਗੀ ਆ?
ਆਓ ਕਹਿੰਦੇ ਦਿਲ ਨੂੰ ਝੱਟ ਗਈ ਹੈ। ਉਧਰ ਪੀਵੀ ਇਕੱਤੀ ਵਾਲੇ ਗੁਰਪ੍ਰੀਤ ਤੇ ਜੀਵਾ ਬਾਈ ਆਏ ਐ। ਉਹ ਕਹਿੰਦੇ ਜੱਗੂ ਜਿੰਨੇ ਜੱਫੇ ਲਾਊ, ਹਰ ਇੱਕ ਜੱਫਾ ਪੰਜ ਸੌ ਦਾ ਆਉਣਾ ਹੈ। ਲੈ ਵੀ ਜੱਗੂ ਆ ਤਗੜਾ ਹੋ ਗੱਭਰੂਆ। ਆਓ ਵੇਖਾਂਗੇ ਭੂਰੀ ਆ ਗਿਆ, ਉਹ ਫਤਿਹਗੜ੍ਹ ਛੰਨਾ ਪਿੰਡ ਦਾ, ਇਹ ਆ ਕਹਿੰਦੇ ਜ਼ਿਲ੍ਹੇ ਬਰਨਾਲੇ ਦਾ। ਅਗਲੀ ਕੌਡੀ ਪਾਉਣ ਦੇ ਲਈ ਦੋਤੇ ਪਿੰਡ ਦਾ ਰੁਪਿੰਦਰ ਆ ਗਿਆ। ਉਹ ਦੋਤੇ ਵਾਲੇ ਰੁਪਿੰਦਰ ਦੀ ਕੌਡੀ ਪੈਂਦੀ ਹੈ। ਚਾਰ ਜਾਫੀ ਭਾਲੂ ਵਰਗੇ, ਅਮਨੇ ਵਰਗੇ, ਅਮਰੀਕੇ ਵਰਗੇ ਐ। ਵੀ ਕਿਹੜਾ ਗੱਭਰੂ ਜੱਫਾ ਲਾਵੇਗਾ। ਇਹ ਚੋਟੀ ਦਾ ਮੈਚ ਹੈ, ਖੇਡਿਆ ਜਾ ਰਿਹਾ ਹੈ, ਧਰਤੀ ਮੰਘਾਣੀਆਂ ਪਿੰਡ ਦੀ ਹੈ। ਉਹ ਵੇਖਾਂਗੇ ਅਮਰੀਕੇ ਨਾਲ ਟੱਕਰ। ਉਹ ਤੋਤੇ ਵਾਲਾ ਆ ਗਿਆ। ਮਾਹੀ ਜੀ ਕਰੋ ਗੱਲ ਮੁੰਡੇ ਦੀ।
ਉਹ ਦੋਦੇ ਵਾਲਾ ਰੁਪਿੰਦਰ ਪੀਸਾ ਜਿਹੜਾ ਯੂਰਪ ਦਾ ਬੈਸਟ ਰੇਡਰ ਰਿਹਾ ਪੂਰੇ ਸੀਜ਼ਨ ਦਾ ਕਦੇ। ਰੁਪਿੰਦਰ ਦਤਾਲ ਵਾਲੇ ਦੇ ਨਾਲ ਸਾਂਝੇ ਰੂਪ ਦੇ ਵਿੱਚ ਗੱਲਾਂ ਹੋਈਆਂ ਇਹਨਾਂ ਨੌਜਵਾਨਾਂ ਦੀਆਂ। ਪਰ ਸਾਹਮਣੇ ਕਾਲੇ ਦੀ ਕਬੱਡੀ ਪੈ ਰਹੀ ਹੈ। ਕਾਲਾ ਧੂਰਕੋਟ ਵਾਲਾ ਵੀ ਚੜ੍ਹਦੀ ਉਮਰ ਦੇ ਵਿੱਚ ਗੱਲਾਂ ਕਰਾ ਗਿਆ ਕਿ ਵਿੱਚ ਉਹ ਜਵਾਨੀ ਕੋਈ ਮੱਲ ਨਹੀਂ ਉਹ ਮਾਰਦਾ, ਬੁੱਢੇ ਵੇਲੇ ਰਹਿੰਦਾ ਇਹ ਜਵਾਨੀ ਉਹ ਭਾਲਦਾ। ਆਹ ਸਾਹਮਣੇ ਕਹਿੰਦੇ ਕਾਲਾ ਦੋਦੇ ਵਾਲਾ, ਕਾਲੇ ਦੀ ਕਾਲੇ ਦੇ ਨਾਲ ਟੱਕਰ ਕਿ ਸਾਰੇ ਤੇਰੇ ਖੱਤ ਮਿੱਤਰਾ ਮੇਰੇ ਸਰਨਾਵੇਂ ਆਉਂਦੇ ਐ, ਮੇਰੇ ਸਰਨਾਵੇਂ ਆਉਂਦੇ ਐ।
ਆ ਕਾਲੇ ਨੇ ਕਹਿੰਦੇ ਆਹ ਅੰਦਾਜ਼ ਦੇ ਨਾਲ ਵੱਡੇ ਵੱਡੇ ਫੜੇ ਐ। ਆ ਕਹਿੰਦੇ ਦਾ ਨਾਲ ਵੱਡੇ ਵੱਡੇ ਫੜੇ ਐ। ਇਹ ਆ ਤੋਤੇ ਵਾਲਾ। ਉਧਰ ਕਹਿੰਦੇ ਕਾਲਾ ਕੋਚ ਪੁੱਜਿਆ ਹੋਇਆ ਮਨਾਲੀ ਵਾਲਾ ਤੇ ਨਾਲ ਅਵਤਾਰ ਸਿੰਘ ਆਇਆ, ਉਹਦਾ ਵੀ ਧੰਨਵਾਦ ਹੈ। ਪਰ ਇਧਰਲੇ ਪਾਸੇ ਭਾਜੀ ਬਰਾਬਰ
ਵੀ ਕਹਿੰਦੇ ਭਾਜੀਆਂ ਮੋੜਨ ਵਾਲੀ ਗੱਲ ਹੋ ਗਈ ਹੈ। ਸਾਹਮਣੇ ਨੌਜਵਾਨ ਅਮਨੇ ਭੁੰਦੜ ਵਾਲੇ ਦਾ ਲੱਗਿਆ ਹੋਇਆ ਤਕੜਾ ਜਫਾ ਦੇ ਪੁਆਇੰਟ ਜਿਹੜਾ ਰੂੜੇ ਕਹਿੰਦੇ ਲਈ ਰੂੜੇ ਕਹਿੰਦੇ ਲਈ ਅਮਨੇ ਭੁੰਦੜ ਨੇ ਜਫਾ ਲਾ ਦਿੱਤਾ। ਡੀਏਵੀ ਕਾਲਜ ਜਲੰਧਰ ਦੇ ਲਈ ਖੇਡਿਆ ਪਿਛਲੇ ਸਾਲ, ਫੁੱਲਾਂ ਵਾਲੇ ਦੇ ਪੱਪੀ ਦੀ ਟੀਮ ਦੇ ਲਈ, ਲੱਛਰ ਭਰਾਵਾਂ ਦੀ ਟੀਮ ਦੇ ਲਈ ਤਕੜੇ ਜਫੇ ਲਾਏ ਇਸ ਨੌਜਵਾਨ ਨੇ। ਅਗਲੀ ਰੇਡ ਪਾਉਣ ਦੇ ਵਾਸਤੇ ਭੂਰੀ ਫਿਰ ਅੱਗੇ ਵੱਲ ਵੱਧਦਾ ਹੋਇਆ। ਛੰਨਾ ਵਾਲੇ ਭੂਰੀ ਦੀ ਕਬੱਡੀ ਪੈ ਰਹੀ ਹੈ। ਔਰ ਸੋਨਾ ਬਾਂਦਰ ਡੋੜ ਵਾਲਾ ਨਾਲ ਕਹਿੰਦੇ ਕਾਲਾ ਹੈ, ਹਾਕਮ ਵਾਲੀਆ ਜੱਗੂ ਹੈ, ਨਾਲ ਘੋੜਾ ਲੋ ਮੁਕਾਬਲਾ ਘੋੜੇ ਦੇ ਨਾਲ ਹੋਇਆ। ਔਰ ਲੰਮੀਆਂ ਲੰਮੀਆਂ ਬਾਹਾਂ ਦੇ ਨਾਲ ਕੱਟਦਾ ਹੋਇਆ ਨੌਜਵਾਨ, ਲਾ ਲਾ ਕੇ ਸੁੱਟਦਾ ਹੋਇਆ ਭੂਰੀ ਫਿਰ ਪੁਆਇੰਟ ਦਾ ਵਾਧਾ ਕਰਕੇ ਆਪਣੀ ਟੀਮ ਦੇ ਲਈ।
ਲਓ ਸੰਦੀਪ ਨੇ ਫਿਰ ਧਾਵਾ ਬੋਲ ਦਿੱਤਾ ਹੈ ਦੋਤੇ ਵਾਲਾ। ਆਓ ਵੇਖਾਂਗੇ ਕੌਡੀ ਪਾ ਰਿਹਾ ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬਲੀਏ, ਖੇਡਦਾ ਦਲੇਰੀ ਨਾਲ ਵੇਖਿਆ ਦੋਤੇ ਵਾਲਾ। ਉਹ ਵੇਖਾਂਗੇ ਕਦੇ ਦੁੱਗਾਂ ਵਾਲਾ, ਪਰ ਇਹ ਕਹਿੰਦੇ ਦੋਤੇ ਵਾਲਾ ਜੱਟ ਬਲੀਏ ਅੰਕ ਜੁੜ ਗਿਆ। ਹਾਕਮ ਵਾਲੀਆ ਤੂੰ ਹੋਰ ਫੜੇ ਹੋਣੇ ਆ, ਇਹਨੂੰ ਫੜੇ ਸਵਾਦ ਤਾਂ ਤਾਂ ਆਊਗਾ ਜੇ ਇਹਨੂੰ ਫੜੇ। ਉਧਰ ਪੀਵੀ ਇਕੱਤੀ ਵਾਲੇ ਕਹਿੰਦੇ ਆ ਗੁਰਪ੍ਰੀਤ ਤੇ ਜੀਵਾ ਵੀ ਪੰਜ ਸੌ ਦੇਣਾ ਜੱਗੂ ਨੂੰ। ਉਹ ਬਾਂਦਰਾਂ ਵਾਲਾ ਸੋਨਾ ਨਾਲ ਕਾਲਾ ਨਾਲ ਘੋੜਾ ਕਹਿੰਦੇ ਦੋਤੇ ਵਾਲਾ, ਜਿਹਨੇ ਨੰਗਲੰਬੀਆਂ ਦੇ ਕੱਪ ਦੇ ਉੱਤੇ ਨਵੇਂ ਪਿੰਡ ਦੇ ਕਮਲ ਨੂੰ ਜੱਫਾ ਲਾਇਆ ਸੀਗਾ ਤੇ ਵੀਡੀਓ ਬੜੀ ਵਾਇਰਲ ਹੋਈ ਸੀਗੀ। ਪਰ ਇਧਰਲੇ ਪਾਸੇ ਵੇਖ ਮੁੰਡਾ ਕਹਿੰਦੇ ਬਾਂਦਰਾਂ ਵਾਲਾ।
ਸੋਨਾ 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 ਸਮਝ ਬਿਹਾਦੇ ਸਨ ਮੈਂ ਜੋ ਪਿੱਤਲ ਦੇ ਛੱਲੇ ਵੇ। ਆਹ ਸੋਨਾ ਬਾਂਦਰ ਡੋੜ ਵਾਲਾ ਸੋਨਾ ਫਿਰ ਤਕੜਾ ਜੱਫਾ ਲਾ ਗਿਆ, ਬੱਲੇ ਬੱਲੇ ਕਰਵਾ ਗਿਆ। ਅਗਲੀ ਰੇਡ ਰੁਪਿੰਦਰ ਪੀਸੇ ਦੀ ਪੈਂਦੀ ਹੋਈ। ਬਹੁਤ ਚੋਟੀ ਦਾ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਰੁਪਿੰਦਰ ਪੀਸਾ ਦੋਦੇ ਵਾਲਾ ਹੈ ਔਰ ਸਾਹਮਣੇ ਵਧਿਆ ਹੋਇਆ ਨੌਜਵਾਨ ਲੰਮੀਆਂ ਬਾਹਾਂ ਦੇ ਨਾਲ ਟੱਚ ਮਾਰਨ ਦੀ ਕੋਸ਼ਿਸ਼ ਕਰਦਾ ਹੋਇਆ। ਸਾਟਵਾਂ ਸਰੀਰ ਹੈ, ਭੋਰਾ ਵੀ ਮਾਸ ਵਾਧੂ ਨਹੀਂ, ਭੋਰਾ ਵਜਨ ਵਾਧੂ ਨਹੀਂ, ਮਾਣੂ ਕਹਿੰਦੇ ਜੀਵਨ ਵਰਗਾ ਸਰੀਰ ਹੈ। ਪਰ ਦੂਜੇ ਪਾਸੇ
ਉਧਰ ਜੱਫਾ, ਉਧਰ ਜੱਫਾ।
ਬਾਰਡਰ ਦੇ ਮੁਕਾਬਲਾ ਹੋਇਆ ਕਿ ਬਾਗੇ ਦੀ ਸਰਹੱਦੇ ਨਹੀਂ ਤੱਤੀ ਵਾ ਨਾ ਲੱਗੇ ਲੱਗਣ ਫੁੱਲ ਹਵਾਵਾਂ ਦੇ, ਤੇਰੇ ਦੋਨੋਂ ਪਾਸੇ ਵਸਦੇ ਪੁੱਤ ਪੰਜਾਬੀ ਮਾਵਾਂ ਦੇ।
ਕਸ਼ਮੀਰੇ ਉਧਰ ਜੱਫਾ ਤੇ ਉਧਰ ਜੱਫਾ, ਭਾਜੀ ਬਰਾਬਰ ਮੋੜ ਦਿੱਤੀ ਹੈ। ਬਗਾਨਿਆਂ ਨੇ ਤੁਹਾਡਾ ਭੀਸ਼ਾ ਫੜਿਆ, ਉਹ ਘੋੜਿਆ ਭੀਸ਼ਾ ਫੜ ਲਿਆ। ਆ ਗਿਆ ਭੂਰੀ, ਇਹ ਨਹੀਂ ਖਾਂਦਾ, ਇਹ ਜੱਫਾ ਨਹੀਂ ਖਾਂਦਾ। ਉਧਰਲੇ ਪਾਸੇ ਵੇਖਾਂਗੇ ਹਾਕਾਂ ਵਾਲੀਆਂ, ਪਰ ਉਧਰਲੇ ਪਾਸੇ
ਘੋੜਾ ਘੋੜਾ ਘੋੜਾ, ਉਹ ਬਾਰਡਰ ਤੇ ਫਿਰ ਮੁਕਾਬਲਾ ਹੋ ਗਿਆ ਤੇ ਨੰਬਰ ਕਹਿੰਦੇ ਜਾਫੀ ਦਾ, ਬੱਲੇ ਬੱਲੇ ਹੋ ਗਈ ਹੈ। ਔਰ ਸਾਹਮਣੇ ਕਬੱਡੀ ਸੰਦੀਪ ਆ ਰਿਹਾ ਹੈ। ਸੰਦੀਪ ਦਲੇਰੀ ਨਾਲ ਖੇਡਦਾ ਹੈ। ਤੋਖੀ ਐਟਮ ਵਾਲਾ ਜੱਟਾਂ ਵਾਲੇ ਦਾ ਕੱਦ ਬਹੁਤ ਛੋਟਾ ਸੀ ਪਰ ਦਲੇਰੀ ਬਹੁਤ ਵੱਡੀ ਸੀ। ਗੱਲ ਬਹੁਤੇ ਵੱਡੇ ਕੱਦ ਦੀ ਨਹੀਂ ਹੁੰਦੀ, ਬਹੁਤੇ ਭਾਰ ਦੀ ਨਹੀਂ ਹੁੰਦੀ, ਔਰ ਸਾਹਮਣੇ ਗੱਲ ਦਲੇਰੀ ਦੀ ਹੁੰਦੀ ਹੈ, ਗੱਲ ਹੁਨਰ ਦੀ।
ਲਓ ਉਧਰ ਪੀਵੀ ਇਕੱਤੀ ਵਾਲਾ ਗੁਰਪ੍ਰੀਤ ਲਾਲਿਆਂ ਵਾਲੀ ਵਾਲਾ ਸਾਡਾ ਨਾਲ ਜੀਵੇ ਹੋਣੀ ਹੈ ਤੇ ਨਾਲ ਕਹਿੰਦੇ ਗੁਰਪ੍ਰੀਤ ਦੇ ਮਾਮੇ ਦਾ ਮੁੰਡਾ ਗੰਡੂਆਂ ਤੋਂ ਬਿੱਟੂ ਸਰਪੰਚ ਆਇਆ, ਉਹਦੇ ਸਾਥੀ ਆਏ ਹੈ, ਧੰਨਵਾਦ ਹੈ। ਲੋ ਇਧਰਲੇ ਪਾਸੇ ਕੌਡੀ ਪੈ ਗਈ ਹੈ, ਬਾਂਦਰ ਡੋੜ ਵਾਲਾ, ਉਹ ਬਾਂਦਰ ਡੋੜ ਵਾਲਾ ਇੱਕ ਪਾਸੇ ਕਹਿੰਦੇ ਧੂਰ ਕੋਟੀਆ ਤੇ ਅੰਕ ਰੇਡਰ ਦਾ। ਅਗਲੀ ਕੌਡੀ ਪਾਉਣ ਦੇ ਲਈ ਮੁੰਡਾ ਅੱਗੇ ਵੱਲ ਵਾਧਾ ਹੋਇਆ ਹੈ।
ਔਰ ਰੁਪਿੰਦਰ ਪੀਸੇ ਦੀ ਕਬੱਡੀ ਪੈ ਰਹੀ ਹੈ। ਚੜ੍ਹਦੀ ਵਰੇਸ ਦਾ ਖਿਡਾਰੀ ਰੁਪਿੰਦਰ ਪੀਸਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੈ ਨੌਜਵਾਨ। ਬੜਾ ਪਿਆਰਾ ਖਿਡਾਰੀ, ਬੜੇ ਠਰਮੇ ਦੇ ਨਾਲ ਖੇਡਦਾ ਹੈ, ਜੀਦਾਰੀ ਦੇ ਨਾਲ ਖੇਡਦਾ ਹੈ। ਔਰ ਸਾਹਮਣੇ ਪਾਲੂ, ਉਹ ਪਾਲੂ ਕਹਿੰਦੇ ਪਾਲੂ ਰੂੜੇ ਕਿਆ ਵਾਲਾ ਮੁਕਾਬਲਾ ਕਰਦਾ ਹੋਇਆ ਇੱਕ ਪਾਸੇ ਪੀਸਾ ਲੰਮੀਆਂ ਬਾਹਾਂ ਤੇ ਖੜਾਉਂਦਾ ਹੋਇਆ, ਦੂਜੇ ਪਾਸੇ ਪਾਲੂ ਮੁਕਾਬਲਾ ਕਰਦਾ ਹੋਇਆ ਨੌਜਵਾਨ।
ਓ ਬੱਲੇ ਬੱਲੇ, ਓ ਬੱਲੇ, ਓ ਬੱਲੇ, ਮੈਚ ਬਣ ਗਿਆ, ਮੈਚ ਬਣ ਗਿਆ। ਓ ਬਾਈ ਤਾੜੀ ਮਾਰ ਦੋ।
ਓ ਪਾਲੂ ਇੱਕੋ ਤੇਰਾ ਲੱਖ ਵਰਗਾ।
ਉਧਰ ਭੂਰੀ ਫੇਰ ਆ ਗਿਆ। ਉਧਰ ਪੀਵੀ ਇਕੱਤੀ ਵਾਲੇ ਭਰਾ ਸਾਡੇ ਬਹੁਤ ਸਾਰਾ ਮਾਣ ਪੈਦਾ ਕਰ ਗਿਆ। ਜੱਗੂਆ ਉਹ ਗੱਲ ਹੋ ਗਈ ਹੈ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ।
ਉਹ ਗੱਲ ਜੱਫਿਆਂ ਤੇ ਮੁੱਕਣੀ ਤੇ ਰੇਡਾਂ ਭਾਵੇਂ ਲੱਖ ਪੈਂਦੀਆਂ। ਹਾਕਮ ਵਾਲੀਏ ਜੱਗੂ ਤੋਂ ਪੁਆਇੰਟ ਲੈ ਕੇ ਆਇਆ ਪੂਰੀ ਛੰਨਾ ਵਾਲਾ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਜਿੱਤੀ ਹੈ ਔਰ ਜਿੱਤਣੀ ਬੜੀ ਔਖੀ ਹੈ। ਸੰਗਰੂਰ ਬਰਨਾਲਾ ਪਿਛਲੇ ਵੀਹ ਸਾਲ ਦੇ ਦੌਰਾਨ ਪਹਿਲੀ ਵਾਰ ਵਿਨਰ ਬਣੇ ਸੀ ਦੋ ਹਜ਼ਾਰ ਵੀਹ ਦੇ ਵਿੱਚ, ਵੀਹ ਵੀਹ ਦੇ ਵਿੱਚ ਪਰ ਉਧਰਲੇ ਪਾਸੇ ਕਸ਼ਮੀਰਾ ਘਰਾਚੋਂ ਵਾਲਾ।
ਉਧਰ ਦੋਤੇ ਵਾਲੇ ਨੇ ਉਂਗਲ ਖੜੀ ਕਰ ਦਿੱਤੀ ਹੈ ਵੀ ਨੰਬਰ ਮੇਰਾ ਹੈ। ਲੋ ਕਾਲਾ ਆ ਗਿਆ, ਚੋਟੀ ਦਾ ਮੈਚ ਹੈ, ਤਕੜੀ ਟੱਕਰ ਉਹ ਕਹਿੰਦੇ ਹੋ ਗਈ ਹੈ ਖੇਡ ਮੈਦਾਨ ਦੇ ਵਿੱਚ।
ਕਾਲੇ ਦੀ ਕਬੱਡੀ ਪੈ ਰਹੀ ਹੈ, ਕਾਲਾ ਧੂਰਕੋਟ ਵਾਲਾ ਕਬੱਡੀ ਪਾਉਂਦਾ ਹੈ, ਜਾਨਦਾਰ ਖਿਡਾਰੀ।
ਲੈ ਵੀ ਜੱਗੂਆ, ਇਕੱਤੀ ਸੌ ਦਾ ਜੱਫਾ ਹੋਣਾ ਤੇਰਾ, ਇਕੱਤੀ ਸੌ ਦਾ ਜੱਫਾ ਹੋਣਾ, ਇਕੱਤੀ ਸੌ ਦਾ ਅੰਕ ਰੇਡਰ ਦਾ।
ਔਰ ਇਕੱਤੀ ਸੌ, ਜੇ ਅਠਾਈ ਸੌ ਦੀ ਗੱਲ ਹੋਣੀ ਸੀ ਫਿਰ ਆਰ ਰੇਤ ਦੀ ਗੱਲ ਹੋਣੀ ਸੀ, ਹੁਣ ਕਹਿੰਦੇ ਗੱਲ ਇਕੱਤੀ ਦੀ ਹੋ ਗਈ। ਪੀਵੀ ਇਕੱਤੀ ਵਾਲੇ ਖੇਡ ਰਹੇ ਨੇ ਔਰ ਸਾਹਮਣੇ ਕਬੱਡੀ ਕਹਿੰਦੇ ਗੁਰਵਿੰਦਰ ਖੂਨਣ ਵਾਲਾ ਪਾ ਰਿਹਾ ਹੈ। ਖੂਨਣ ਵਾਲੇ ਗੁਰਵਿੰਦਰ ਦੀ ਰੇਡ ਤੇ ਦੂਜੇ ਪਾਸੇ ਤੈਨੂੰ ਭੱਜਿਆ ਜਾਣ ਨਹੀਂ ਦੇਣਾ।
ਲਓ ਭੱਜ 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 ਭੱਜ, ਉਹ ਪੰਗਾ ਪੈ ਗਿਆ, ਉਹ ਗੋਡਣੀ ਲਵਾਤੀ ਐ।
ਆ ਬਹੁਤਿਆਂ ਮਜਾਜਾਂ ਵਾਲਿਆ, ਓ ਭੂੰਦੜ ਵਾਲਾ, ਭੂੰਦੜ ਵਾਲਾ, ਭੂੰਦੜ ਵਾਲਾ, ਭੂੰਦੜ ਵਾਲਾ,
ਇਹਦਾ ਵੀ ਭੰਗੜਾ ਵੇਖਣ ਵਾਲਾ ਹੈ, ਇਹਦਾ ਵੀ ਭੰਗੜਾ ਵੇਖਣ ਵਾਲਾ ਹੈ।
ਓ ਭੂੰਦੜ ਵਾਲਾ ਜਿੰਦੇ ਲਾ।
ਬਾਈ ਬਾਹਰ ਆ ਜਾਈਏ। ਲੈ ਵੀ ਜੱਗੂਆ, ਪਾਣੀ ਸਿਰਾਂ ਤੋਂ ਲੰਘ ਗਿਆ ਹੁਣ ਤੇ, ਹੁਣ ਤੇ ਕਹਿੰਦੇ ਤੁਹਾਡਾ ਗੁਰਵਿੰਦਰ ਵੀ ਫੜਿਆ ਗਿਆ ਤੇ ਭੂਰੀ ਆ ਗਿਆ ਘੋੜਿਆ, ਹੁਣ ਭੂਰੀ ਆ ਗਿਆ। ਇੱਥੋਂ ਹਾਰ ਗਏ ਦੋਤਾ ਆਉਣ ਚ ਨਹੀਂ ਆਉਣਾ, ਜੇ ਇੱਥੋਂ ਹਾਰ ਗਏ ਦੋਤਾ ਆਉਣ ਚ ਨਹੀਂ ਆਉਣਾ। ਲਓ ਪੈ ਗਈ ਕੌਡੀ, ਚਾਰ ਜਾਫੀ ਹੈ, ਚੋਟੀ ਦਾ ਮੈਚ ਹੈ। ਬਾਂਦਰਾਂ ਵਾਲਿਆ ਇਹਨੇ ਐ ਨਹੀਂ ਲੋਟ ਆਉਣਾ।
ਓ ਸਾਹਮਣੇ ਕਹਿੰਦੇ ਭੂਰੀ ਭੱਜਾ ਆਉਂਦਾ ਛੰਨਾ ਵਾਲਾ, ਧਨੌਲੇ ਵਾਲੇ ਕਾਲੇ ਦਾ ਪਿਛਲੇ ਦਿਨੀ ਵਿਆਹ ਹੋਇਆ, ਇਹਨਾਂ ਦਾ ਸਾਥੀ ਖਿਡਾਰੀ ਹੈ ਕਾਲਾ, ਵਿਆਹ ਵਧਣ ਦੇ ਵਿੱਚ ਵਧਿਆ ਗਿਆ। ਕਾਲਾ ਧੂਰਕੋਟ, ਕਾਲਾ ਧਨੌਲਾ ਔਰ ਭੂਰੀ ਛੰਨਾ ਵਾਲਾ ਗਵਾਂਢੀ ਪਿੰਡਾਂ ਦੇ ਚੋਟੀ ਦੀ ਤਿੱਕੜੀ ਹੈ ਇਹ, ਜ਼ਿਲ੍ਹਾ ਬਰਨਾਲੇ ਦੀ। ਪਰ ਇਧਰਲੇ ਪਾਸੇ ਸੰਦੀਪ,
ਬਾਈ ਇੱਕ ਜਿਹੜੇ ਜਨਰੇਟਰ ਵਾਲੇ ਵੀਰ ਆ ਨਾ ਜਿਹੜੇ, ਉਹ ਆ ਕੇ ਸਟੇਜ ਤੇ ਸੰਪਰਕ ਕਰ ਲੈਣ, ਤੇਲ ਤੂਲ ਚੈੱਕ ਕਰ ਲੈਣ। ਉਹ ਚ ਲਾਧਲੇ ਪਾਸੇ ਪਸੀਨਾ ਚੋਂਦਾ ਹੈ ਵੀ ਮੁੜਕੋ ਮੁੜਕੀ ਹੋ ਗਿਆ, ਕਹਿੰਦੇ ਜ਼ੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਉਹ ਡਰ ਕੇ ਨਹੀਂ ਭੱਜਦੇ।
ਓ ਜੱਗੂ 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 ਦਾਦਾ
ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਇਹ ਨਹੀਂ ਫੜੀਦਾ, ਇਹ ਨਹੀਂ ਫੜੀਦਾ।
ਹਾਕਮ ਵਾਲੀਆ।
ਲੋ ਰੁਪਿੰਦਰ ਆ ਗਿਆ, ਮਾਹੀ ਤਗੜੇ ਕਰਦੇ ਮੁੰਡਿਆਂ ਨੂੰ।
ਔ ਤਕੜੇ ਹੋ ਜਾਓ ਮੁੰਡੇ, ਰੁਪਿੰਦਰ ਫੇਰ ਆ ਗਏ ਹਮਲਾ ਕਰਨ ਦੇ ਵਾਸਤੇ। ਇਹ ਸਿਕੰਦਰ ਦੇ ਦੇਸ਼ ਯੂਨਾਨ ਦੇ ਲਾਗੇ ਕਹਿੰਦੇ ਯੂਰਪ ਦੇ ਵਿੱਚ ਬਹੁਤ ਤਕੜਾ ਖੇਡਿਆ। ਔਰ ਸਾਹਮਣੇ ਰੁਪਿੰਦਰ ਪੀਸਾ, ਬੜਾ ਸ਼ਾਨਦਾਰ ਖਿਡਾਰੀ, ਸ਼ਾਨਦਾਰ ਖੇਡ ਦਿਖਾਉਂਦਾ ਹੋਇਆ ਕਿ ਅਣਖੀਲੇ ਅਤੇ ਜੋਸ਼ੀਲੇ ਖੇਡਣ ਖੇਡ ਕਬੱਡੀ ਦੀ ਹਿੱਕ ਜ਼ੋਰ ਦੇ ਨਾਲ ਮੈਦਾਨੀ ਪੂਰੀਆਂ ਪਾਉਂਦੇ ਨੇ।
ਲੈ ਵੀ ਇਕੱਤੀ ਕਰ ਦਿੰਦੇ ਆ ਗੁਰਪ੍ਰੀਤ ਆਪਾਂ। ਪੀਵੀ ਪੀਵੀ ਇਕੱਤੀ ਵਾਲੇ ਕਹਿੰਦੇ ਇਕੱਤੀ ਸੌ।
ਔਰ ਰਾਜੇ ਖੇਲੇ ਗਰਮ ਖੂਨ ਹੈ ਚੜ੍ਹਦੀਆਂ ਉਮਰਾਂ ਦਾ, ਗੱਭਰੂ ਪੁੱਤ ਮਾਪਿਆਂ ਦੇ ਨਾਂ ਚਮਕਾਉਂਦੇ ਨੇ, ਮਾਪਿਆਂ ਦੇ ਪੁੱਤ ਨਾਂ ਚਮਕਾਉਂਦੇ ਨੇ। ਸਾਹਮਣੇ ਕਬੱਡੀ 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 ਕਬੱਡੀ, ਉਹ ਕਬੱਡੀ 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 ਹੋ ਗਈ ਹੈ ਤੇ ਪੂਰੀ ਫਿਰ
ਉਹ ਉਂਗਲ ਖੜੀ ਕਰ ਗਿਆ, ਉਹ ਜਿੱਤ ਗਈ ਆ ਰੂੜੇ ਕੇ, ਹਾਰ ਗਈ ਆ ਦੋਦਾ, ਉਹ ਜਿੱਤ ਗਈ ਆ ਰੂੜੇ ਕੇ।
ਓ ਕਿੱਥੇ
ਆ ਜਾ ਬਾਈ ਸਰਬੀਤ।
ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚਨਾ ਤੋਂ ਮੈਨੂੰ ਲਾ ਦੇ ਪਾਰ ਵੇ।
ਗਲਤੀ ਬਾਈ। ਜਨਰੇਟਰ ਵਾਲੇ ਜਾਣਕਾਰ ਆ ਜਾਣ।